ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਂਝੀਆਂ ਕੀਤੀਆਂ, ਉਹ ਸਾਡੇ ਕੰਮ ਦੀਆਂ। ਅਸੀਂ ਇਹ ਫੰਕਸ਼ਨ ਕਰੇ ਬਿਨਾਂ ਵੀ ਸਰ ਸਕਦਾ ਹੁੰਦਾ, ਪਰ ਤਾਂ ਹੀ ਕਰਦੇ ਆ ਕਿ ਕੁਝ ਭਰਾ ਜਿਹੜੇ ਜਿਹਨਾਂ ਨੇ ਇਹ ਕਾਰੋਬਾਰ ਸਫਲਤਾਪੂਰਵਕ ਚਲਾਇਆ ਹੁੰਦਾ, ਕੁਛ ਇਹਦੇ ਚੋਂ ਛੱਡ ਵੀ ਜਾਂਦੇ ਆ, ਤੇ ਇਹਨਾਂ ਨੂੰ ਦੇਖ ਕੇ ਵੀ ਜਿਹੜਾ ਸਫਲਪੂਰਵਕ ਹੈ ਉਹ ਕੀ ਕਰਦਾ ਰਿਹਾ, ਕਿਵੇਂ ਹੈ, ਉਹਨਾਂ ਲੋਕਾਂ ਦੀ ਮੇਲ ਮੁਲਾਕਾਤ ਇੱਕ ਦੂਸਰੇ ਨਾਲ ਆਪਾਂ ਜਦੋਂ ਇਹੋ ਜਿਹੇ ਸਮਾਗਮਾਂ ਇਕੱਠਾਂ ਵਿੱਚ ਆਉਂਦੇ ਹਾਂ ਤਾਂ ਹੁੰਦੀ ਹੈ ਤੇ ਵਿਚਾਰ ਵਟਾਂਦਰਾ ਵੀ ਹੋ ਜਾਂਦਾ। ਆਪਾਂ ਪੰਜਾਬ ਵਾਸੀ ਬਹੁਤ ਮਿਹਨਤੀ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਸਾਨੂੰ ਕੋਈ ਵੀ ਚੁਣੌਤੀ ਆਈ ਤਾਂ ਉਹਦਾ ਸਾਹਮਣਾ ਅਸੀਂ ਪੂਰੀ ਦਲੇਰੀ ਨਾਲ ਕੀਤਾ। ਪੰਜਾਬ ਨੇ ਬਹੁਤ ਤਰੱਕੀ ਵੀ ਕੀਤੀ ਤੇ ਬਹੁਤ ਨਜ਼ਰਾਂ ਵੀ ਲੱਗੀਆਂ। ਜਦੋਂ ਅਸੀਂ ਦੋ ਕਦਮ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਹਾਂ, ਕੋਈ ਇਹੋ ਜਿਹਾ ਫਿਰ ਪਰਮਾਤਮਾ ਵੱਲੋਂ ਜਾਂ ਮਾੜੇ ਲੋਕਾਂ ਵੱਲੋਂ ਇਹੋ ਜਿਹੀ ਗੱਲ ਹੋ ਜਾਂਦੀ, ਫਿਰ ਪੰਜ ਚਾਰ ਕਦਮ ਪਿਛਾਂਹ ਜਾਂਦੇ ਰਹਿੰਦੇ, ਪਰ ਤਕੜੇ ਆ, ਕਦੇ ਕਿਸੇ ਗੱਲ ਦੀ ਪਰਵਾਹ ਨਹੀਂ ਕੀਤੀ ਤੇ ਅਸੀਂ ਹਮੇਸ਼ਾ ਤਰੱਕੀ ਵੱਲ ਵਧਦੇ ਰਹੇ ਹਾਂ। ਅਜੇ ਵੀ ਸਾਰੇ ਹਿੰਦੁਸਤਾਨ ਚੋਂ ਅਸੀਂ ਸੋਹਣੀ ਤੇ ਰੱਜਵੀਂ ਰੋਟੀ ਖਾਂਦੇ ਹਾਂ। ਉਹ ਸਾਡੀ ਮਿਹਨਤ ਹੈ ਤੇ ਸਾਡੀ ਹਿੰਮਤ ਹੈ। ਸਰਦਾਰ ਭਗਵੰਤ ਸਿੰਘ ਜੀ ਮਾਨ ਜਿਹੜੇ ਪੰਜਾਬ ਦੀ ਸਰਕਾਰ ਦੀ ਅਗਵਾਈ ਕਰਦੇ, ਤੁਸੀਂ ਸਾਰੇ ਹੀ ਪੰਜਾਬ ਵਾਸੀਆਂ ਨੇ ਵੱਡਾ ਭਰੋਸਾ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ ਤੇ ਉਹਦੇ ਵਿੱਚ ਅਸੀਂ ਸਧਾਰਨ ਜਿਹੇ ਲੋਕ ਮੰਤਰੀ ਹਾਂ।
ਉਹ ਤਾਂ ਮੈਨੂੰ ਲਾਈਟ
ਮੈਨੂੰ ਵੀ ਤੁਹਾਡੀ ਕਿਰਪਾ ਨਾਲ, ਤੁਹਾਡੀਆਂ ਅਸੀਸਾਂ ਤੇ ਆਸ਼ੀਰਵਾਦ ਨਾਲ ਇਹ ਵਜ਼ਾਰਤ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲ ਗਿਆ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ,
ਖੋਲ੍ਹੇ ਨਹੀਂ ਮਗਰਲੇ ਦੋ
ਅਰਵਿੰਦ ਕੇਜਰੀਵਾਲ ਜੀ ਹੋਰਾਂ ਨੇ, ਉਹਨਾਂ ਨੇ ਦਿੱਤਾ ਤੇ ਮੇਰਾ ਕੋਈ ਡੇਢ ਸਾਲ ਦਾ ਸਮਾਂ ਹੋ ਗਿਆ ਮੈਂ ਤੁਹਾਡੀ ਸੇਵਾ ਵਿੱਚ ਹੈ।
ਫੇਰ ਕਰਦਾ ਮੈਂ ਤੁਹਾਡੇ।
ਖੇਤੀਬਾੜੀ ਦਾ ਮੰਤਰਾਲਾ, ਉਹਦੇ ਨਾਲ ਹੀ ਪਸ਼ੂ ਪਾਲਣ ਜੇ ਮੇਰੇ ਕੋਲ ਹੈ, ਜਿਹਦੇ 'ਚ ਮੱਛੀ ਪਾਲਣ ਵੀ ਆ ਜਾਂਦਾ, ਡੇਅਰੀ ਡਿਵੈਲਪਮੈਂਟ ਵੀ ਆ ਜਾਂਦਾ ਤੇ ਫੂਡ ਪ੍ਰੋਸੈਸਿੰਗ, ਸਾਰਾ ਪਿੰਡਾਂ ਵਾਲੇ ਲੋਕਾਂ ਨਾਲ, ਖੇਤੀ ਕਰਨ ਵਾਲੇ ਲੋਕਾਂ ਨਾਲ ਜੁੜਿਆ ਹੋਇਆ ਹੈ। ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਕਿ ਜੇ ਮੈਨੂੰ ਸੇਵਾ ਕਰਨ ਦਾ ਵੀ ਮੌਕਾ ਮਿਲਿਆ ਤਾਂ ਉਹਨਾਂ ਲੋਕਾਂ ਦਾ ਕਿ ਜਿਹੜੇ ਸਾਰੇ ਦੇਸ਼ ਦੀ, ਸਾਰੀ ਦੁਨੀਆ ਔਰ ਪੰਜਾਬ ਦੇ ਲੋਕਾਂ ਦੇ ਮੂੰਹ ਵਿੱਚ ਅੰਨ ਪਾਉਂਦੇ ਆ। ਸਬਜ਼ੀ, ਫਰੂਟ, ਦੁੱਧ, ਇਹ ਸਾਰਾ ਕੁਝ ਤੁਸੀਂ ਪੈਦਾ ਕਰਨ ਵਾਲੇ ਲੋਕ ਹੋ। ਤੁਹਾਡੀ ਅਗਵਾਈ ਕਰਨ ਦਾ ਮੈਨੂੰ ਸਮਾਂ ਮਿਲਿਆ ਔਰ ਮੈਂ ਹਮੇਸ਼ਾ ਤੁਹਾਡੇ ਸਾਰੇ ਭੈਣ ਭਰਾਵਾਂ ਤੋਂ ਇਹ ਆਸ ਉਮੀਦ ਰੱਖਦਾ ਰਿਹਾ ਵੀ ਕੋਈ ਵੀ ਤੁਸੀਂ ਮੈਨੂੰ ਰਾਏ ਦਿਓ, ਮਸ਼ਵਰਾ, ਕੋਈ ਸਲਾਹ ਦਿਓ ਜਿਹੜੀ ਪੰਜਾਬ ਦੇ ਕੰਮ ਆ ਸਕੇ, ਜਿਹਦੇ ਨਾਲ ਅਸੀਂ ਕੁਝ ਸੁਧਾਰ ਕਰ ਸਕੀਏ, ਕੁਝ ਸਵਾਰ ਸਕੀਏ, ਤੇ ਮੈਂ ਕਦੇ ਇਨਕਾਰ ਨਹੀਂ ਕਰਦਾ ਹੁੰਦਾ। ਬੇਝਿਜਕ ਜਦੋਂ ਮਰਜ਼ੀ, ਚਾਹੇ ਮੈਂ ਪਿੰਡ ਹੋਵਾਂ, ਚੰਡੀਗੜ੍ਹ ਹੋਵਾਂ, ਕੋਈ ਮਿਲਣ 'ਚ ਦਿੱਕਤ ਨਹੀਂ। ਟੈਲੀਫੋਨ ਤੇ ਵੀ, ਚਿੱਠੀ ਪੱਤਰ ਰਾਹੀਂ ਚੰਗਾ ਸੁਝਾਅ ਤੁਸੀਂ ਦੇ ਸਕਦੇ ਹੋ। ਜੇ ਸਾਡੇ ਵਿੱਚ ਕੋਈ ਨੁਕਸ ਹੈ ਤਾਂ ਉਹ ਵੀ ਲਿਖ ਕੇ ਕਹਿ ਕੇ ਦੱਸ ਸਕਦੇ ਆ, ਕਿਉਂਕਿ ਕੋਈ ਆਲੋਚਨਾ ਹੀ ਹੁੰਦੀ ਹੈ ਜਿਹੜੀ ਉਹ ਸਾਰੇ ਕੰਮਾਂ ਨੂੰ ਸਿੱਧਾ ਕਰਨ ਵਾਸਤੇ ਬਹੁਤ ਵੱਡਾ ਵਰਦਾਨ ਹੋਇਆ ਕਰਦੀ। ਅਸੀਂ ਖੇਤੀ ਕਰਨ ਵਾਲੇ ਲੋਕ ਹਾਂ। ਖੇਤੀ ਤੇ ਬਹੁਤ ਜ਼ੋਰ ਲਾ ਲਿਆ। ਜਿੰਨਾ ਅਸੀਂ ਉਤਪਾਦ ਕਰਨਾ ਸੀ, ਜਿੰਨਾ ਝਾੜ, ਜਿੰਨਾ ਸਾਨੂੰ ਵੱਧ ਤੋਂ ਵੱਧ ਹੋਣਾ ਸੀ, ਮੈਨੂੰ ਲੱਗਦਾ ਹੋ ਗਿਆ। ਸੌ ਸੌ ਮਣ ਤੱਕ ਝੋਨਾ ਲੈ ਆਂਦਾ, ਸੱਤਰ ਸੱਤਰ ਮਣ ਤੱਕ ਕਣਕ ਆ ਗਈ। ਇਹ ਤੋਂ ਬਾਅਦ ਕਿੰਨਾ ਕੁ ਹੋਰ ਹੋ ਸਕਦਾ ਹੈ? ਇੱਕ ਥਾਂ ਇਸ ਗੱਲ ਦੀ ਹੁਣ ਇੱਕ ਖੜੋਤ ਆ ਗਈ ਹੈ ਔਰ ਉਹਨੂੰ ਪੈਦਾ ਕਰਨ ਦੇ ਲਈ ਵੀ ਅਸੀਂ ਕੀ ਕੁਛ ਨਹੀਂ ਪਾਉਂਦੇ, ਕਿਉਂਕਿ ਜੇ ਨਹੀਂ ਕੁਛ ਕਰਦੇ ਤਾਂ ਉਧਰਲੇ ਪਾਸਿਓਂ ਕੰਮ ਖਰਾਬ ਹੁੰਦਾ। ਜੇ ਕਰਦੇ ਆ, ਚਾਹੇ ਉਹ ਦਵਾਈਆਂ ਛਿੜਕਦੇ ਆ, ਵੱਧ ਖਾਦਾਂ ਪਾਉਣੇ ਆ, ਉਹ ਸਾਡੇ ਲਈ, ਸਾਡੀ ਕੌਮ ਲਈ, ਸਾਡੇ ਲੋਕਾਂ ਲਈ ਨੁਕਸਾਨਦੇਹ ਹੈ। ਸਾਡੀ ਜ਼ਮੀਨ ਲਈ ਵੀ ਉਹ ਬਹੁਤ ਨੁਕਸਾਨਦੇਹ ਹੈ। ਪਰ ਸਮਾਂ ਇਹ ਜ਼ਰੂਰ ਮੰਗ ਕਰਦਾ ਕਿ ਅਸੀਂ ਕੁਛ ਨਾ ਕੁਛ, ਕਿਉਂਕਿ ਲੋੜਾਂ, ਕਦੇ ਖੇਤੀ ਬੜੀ ਸਿੱਧੀ ਸਾਦੀ ਜਿਹੀ ਹੋਇਆ ਕਰਦੀ ਸੀ ਤੇ ਸਾਡਾ ਘਰ ਦਾ ਡੰਗ ਟੱਪ ਜਾਂਦਾ ਸੀ। ਹੁਣ ਘਰ ਦੀਆਂ ਲੋੜਾਂ ਹੀ ਇੰਨੀਆਂ ਹੋ ਗਈਆਂ। ਜੇ ਕੋਈ ਬੱਚੇ ਪੜ੍ਹਦੇ ਆ, ਉਹਨਾਂ ਦੀ ਫੀਸ ਹੈ, ਰਹਿਣ ਸਹਿਣ ਦਾ ਸਟੈਂਡਰਡ ਵੀ।